ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੇ ਵਿੱਚ ਅੱਜ ਮੈਂ ਇੱਧਰ ਆਇਆ ਸੀਗਾ ਰੇਲਵੇ ਰੋਡ ਤੇ, ਅੱਗੇ ਦੁਕਾਨ ਤੇ ਉੱਧਰ ਮੰਡੀ ਵੱਲ ਜਾਣਾ ਸੀਗਾ। ਇਹ ਹਾਲਾਤ ਆ ਜੀ ਰੇਲਵੇ ਰੋਡ ਦੇ ਚੱਲ ਰਹੇ। ਨਵਾਂ ਸ਼ਹਿਰ ਵਾਸੀਆਂ ਨੇ ਤਾਂ ਦੇਖ ਹੀ ਲਏ ਆ ਸਾਰਿਆਂ ਨੇ। ਮੈਂ ਕਈ ਵੇਲੇ ਆਲੇ ਦੁਆਲੇ ਦੇ ਪਿੰਡਾਂ ਦਾ ਕੋਈ ਨਹੀਂ ਆ ਜਾ ਸਕਦਾ, ਦਿਖਾ ਦਈਏ ਵੀ ਆਹ ਹਾਲਾਤ ਹੋਏ ਆ। ਕਿੱਦਾਂ ਗਾਹਕ ਗੂਕ ਆਉਂਦਾ ਕੋਈ ਹੈ? ਕਾਤੇ ਕੱਟੇ ਆਉਂਦਾ? ਅੱਛਾ, ਇਹ ਕਦੋਂ ਤੱਕ ਬਣ ਜਾਣਾ ਕਹਿੰਦੇ? ਪੰਜ ਛੇ ਮਹੀਨੇ। ਬਹੁਤ ਔਖਾ ਹਨਾ ਯਾਰ ਸਾਰਿਆਂ ਦਾ ਹੀ, ਰੌਣਕ ਹੀ ਹੈ ਨੀ ਗੀ ਰੇਲਵੇ ਰੋਡ ਤੇ ਤਾਂ। ਆਹ ਹਾਲ ਪੱਟ ਪੱਟ ਕੇ ਕੀਤਾ ਪਿਆ ਆ। ਗੱਡੀ ਗੁੱਡੀ ਤਾਂ ਇਹਨੂੰ ਆਉਂਦੀ ਨਹੀਂ, ਮੋਟਰਸਾਈਕਲ ਵਾਲਿਆਂ ਦਾ ਵੀ ਔਖਾ ਹੀ ਹੋਇਆ ਪਿਆ ਆ। ਆਹ ਦੇਖੋ, ਕਾਰ ਪਾਰਕ ਅੱਗੇ ਫੁੱਲ ਹੁੰਦੀ ਸੀ ਐਨ, ਕਾਰ ਪਾਰਕ ਦੇ ਵਿੱਚ ਗੱਡੀ ਹੈ ਨਹੀਂ ਕੋਈ। ਕਿੱਦਾਂ ਕੰਮ ਚੱਲਦਾ
और भी काम वाम तो है नहीं कुछ।
ਹੈ?
सड़क की वजह से काम वाम उतना है नहीं।
ਹੈ ਨਹੀਂਗਾ,
नहीं, बिल्कुल नहीं।
ਬਿਲਕੁਲ ਡੈਡ ਪਿਆ। ਅੱਗੇ ਤਾਂ ਬਹੁਤ ਰਸ਼ ਹੁੰਦਾ ਇੱਥੇ ਦੁਪਹਿਰ ਨੂੰ ਤੇਰੇ ਕੋਲ।
रोड बना था जब सही था, जब काम बहुत अच्छा था।
ਹਾਂ,
जब से रोड खराब हुआ, जब से काम
ਹੂੰ ਕਿੰਨਾ ਟਾਈਮ ਲਾਉਣਾ ਕਹਿੰਦੇ?
सब कोई पता नहीं।
ਅੱਛਾ, ਚਲੋ ਬਣੂਗੀ ਇੱਕ ਦਿਨ ਤਾਂ, ਜੇ ਸ਼ੁਰੂ ਹੋ ਗਈ ਆ। ਬੜੇ ਟੋਏ ਟੁੱਪੇ ਪਏ ਹੋ ਜੀ, ਕਿਤੇ ਪਾਈਪ ਲੀਕਿੰਗ ਚੱਲ ਰਹੀ ਆ। ਮੋਟਰ ਮੋਟਰਸਾਈਕਲ ਵਾਲਿਆਂ ਦਾ ਵੀ ਔਖਾ ਹੀ ਆ, ਜੇ ਦੋ ਜਣੇ ਹੁੰਦੇ ਆ ਤਾਂ ਇੱਕ ਨੂੰ ਤਾਂ ਉਤਰਨਾ ਹੀ ਪੈਂਦਾ ਪਿੱਛਿਓਂ, ਜ਼ਿਆਦਾ ਕੰਮ ਖਰਾਬ ਹੋਏ ਆ। ਮੈਂ ਅੱਗੇ ਉਹ ਮੈਡੀਕਲ ਤੇ ਜਾਣਾ ਸੀ, ਮੈਂ ਤਾਂ ਤੁਰਿਆ ਜਾਂਦਾ ਆ। ਇੱਥੋਂ ਕੁ ਤਾਂ ਦੇਖੋ, ਇੱਥੋਂ ਆ ਕੇ ਫਿਰ ਉਤਰ ਜਾਂਦੇ ਆ ਕਰਕੇ ਇੱਧਰਲੇ ਪਾਸਿਓਂ ਬੰਦ ਆ, ਨੀਵਾਂ ਆ ਉੱਧਰ ਨੂੰ, ਸਕੂਟਰ ਮੋਟਰਸਾਈਕਲ ਚੜ੍ਹਦਾ ਹੀ ਨਹੀਂਗਾ। ਮੈਂ ਵੀ ਮੋਟਰਸਾਈਕਲ ਪਿੱਛੇ ਹੀ ਲਾ ਕੇ ਆਇਆ। ਪਹਿਲਾਂ ਮੈਂ ਇੱਧਰੋਂ ਲੰਘ ਗਿਆ ਸੀ, ਪਰ ਹੁਣ ਮੈਂ ਕਿਹਾ ਵਿੱਚੋਂ ਵਿੱਚ ਹੀ ਜਾਂਦੇ ਆ, ਫਿਰ ਮੈਨੂੰ ਯਾਦ ਆ ਗਿਆ ਮੈਂ ਮੈਡੀਕਲ ਤੇ ਜਾਣਾ ਸੀਗਾ। ਆਹ ਹਾਲ ਹੋਇਆ ਪਿਆ ਆ। ਕਿੱਦਾਂ ਮਹਾਰਾਜ, ਆਉਂਦਾ ਕੋਈ ਆਉਂਦਾ ਕੋਈ ਗਾਹਕ ਗੂਕ?
क्या है सर जी?
ਮੈਂ ਗਾਹਕ ਗੂਕ ਆਉਂਦਾ ਕੋਈ?
कहाँ कहाँ कितने है सर जी, हाल ऐसे हो रखे हैं माड़े बिल्कुल।
ਹਾਂ, ਕੀ ਹੋ ਗਿਆ?
ये सड़क का ही है बस, वही है, कुछ खोने के लिए कुछ पाने के लिए कुछ खोना पड़ता है।
ਹੂੰ ਹੂੰ ਕਿੰਨਾ ਚਿਰ ਹੋ ਗਿਆ ਖੋਂਦਿਆਂ ਨੂੰ?
एक दो महीना खो देते हैं तो कुछ मिल जाएगा।
ਬਰਸਾਤ ਤਾਂ ਸਾਰੀ ਤੁਹਾਡੀ ਨਿਕਲ ਗਈ।
हाँ, सीजन तो सारा ही हो गया जी।
ਹੂੰ
कोई नहीं, हो जाना अभी एक दो महीने में सारा सेट हो जाना।
ਹਾਂ, ਹੋ ਤਾਂ ਜਾਊਗਾ ਹੁਣ, ਜੇ ਸ਼ੁਰੂ ਹੋਇਆ ਕਰੂਗੇ ਹੁਣ ਤਾਂ, ਪਰ ਔਖਾ ਆ ਹਨਾ ਜ਼ਿਆਦਾ, ਮੈਂ ਦੇਖਿਆ ਸਾਰਿਆਂ ਦਾ ਹੀ।
हाँ हाँ, करूंगा ही करूंगा। हाँ,
ਹੂੰ ਚਲੋ ਹੈਂ ਹਾਂ, ਆ ਜਿਹੜਾ ਹਨਾ ਪੈਪ ਪੂਪ ਵਿੱਚ ਫਟੀ ਜਾਂਦੇ ਆ, ਇਹ ਪਾਣੀ ਕੰਮ ਜ਼ਿਆਦਾ ਖਰਾਬ ਕਰ ਰਿਹਾ ਆ।
सबके लिए ही है सर जी ये तो। हाँ जी, हाँ जी। हाँ, ये भी हो जाएगा, कर देंगे साथ ही साथ, थोड़ा टाइम लगेगा, हो जाना सब कुछ।
ਕਰੂਗਾ। ਹੂੰ ਆਹ ਦੋ ਤਿੰਨ ਮਹੀਨੇ ਨਹੀਂ ਹਜੇ ਬਣਨੀ ਜਿਹੜੀ ਪੋਜੀਸ਼ਨ ਹੋਈ ਪਈ ਆ, ਔਖਾ ਆ। ਚਲੋ ਬਾਕੀ ਦੇਖਦੇ ਆ ਜੀ, ਨਵਾਂ ਸ਼ਹਿਰ ਵਾਸੀ ਵੀ ਦੇਖੂਗੇ ਜਿੱਦਣ ਬਣ ਗਈ, ਫੇਰ ਤਾਂ ਪਤਾ ਲੱਗੇ ਹੀ ਜਾਣਾ ਆ। ਵੈਸੇ ਇਸ ਵੇਲੇ ਤਾਂ ਔਖਾ ਹੋਇਆ ਪਿਆ ਆ, ਦੁਕਾਨਾਂ ਤੇ ਬਿਲਕੁਲ ਕੋਈ ਵੀ ਨਹੀਂ ਆਉਂਦਾ। ਉੱਧਰ ਹੀ ਬਾਜ਼ਾਰ ਦੇ ਵਿੱਚ ਅੰਦਰਲੇ ਪਾਸੇ ਜ਼ਿਆਦਾ ਰਸ਼ ਪਿਆ। ਮੈਂ ਦਵਾਈ ਲੈ ਲਾਂ ਪਹਿਲਾਂ, ਫੇਰ ਕਰਦੇ ਗੱਲ। ਵੱਡੀਆਂ ਵੱਡੀਆਂ ਸਾਰੀਆਂ ਦੁਕਾਨਾਂ ਦਾ ਕੰਮ ਠੱਪ ਹੋਇਆ ਪਿਆ ਆ। ਦੇਖੋ ਅੰਦਰ ਸਟਾਫ ਉੱਦਾਂ ਹੀ ਬੈਠਾ ਸਾਰੀਆਂ ਦੁਕਾਨਾਂ ਦੇ। ਉੱਥੇ ਮੈਨੂੰ ਹੁਣ ਦੱਸਦੇ ਸੀ, ਮੈਂ ਮੈਡੀਕਲ ਤੇ ਗਿਆ, ਕੋਈ ਆਏ ਹੋਏ ਸੀ ਭਾਜੀ, ਉਹ ਕਹਿੰਦੇ ਕੰਮ ਪਹਿਲਾਂ ਤਾਂ ਕਹਿੰਦੇ ਸੀ ਦਿਨ ਰਾਤ ਚੱਲੂਗਾ ਹਨਾ, ਹੁਣ ਕਹਿੰਦੇ ਨਹੀਂ ਸ਼ੁਰੂ ਤਾਂ ਕਰ ਲਿਆ ਪਰ ਟਰਾਲੀ ਇੱਕ ਆ ਇਹਨਾਂ ਕੋਲ ਜਿਹੜੀ ਆ ਮਟੀਰੀਅਲ ਮਟੂਰੀਅਲ ਚੱਕ ਕੇ ਲਿਆਂਦੀ ਆ। ਮਸ਼ੀਨਾਂ ਆਈਆਂ ਆ ਦੋ, ਮੈਂ ਦਿਖਾਦਾ ਤੁਹਾਨੂੰ, ਇੱਕ ਉਧਰ ਪਿੱਛੇ ਆ ਖੜੀ ਆ ਉਹ ਵੀ, ਇੱਕ ਆ ਖੜੀ ਆ। ਕਹਿੰਦੇ ਕੰਮ ਤਾਂ ਦਿਨ ਨੂੰ ਨਹੀਂ ਚੱਲਦਾ ਹੈਗਾ, ਪਹਿਲਾਂ ਕਹਿੰਦੇ ਸੀਗੇ ਦਿਨ ਰਾਤ ਚੱਲੂਗਾ, ਹੁਣ ਬਹੁਤੇ ਬੰਦੇ ਤਾਂ ਆ ਵੀ ਕਹੀ ਜਾਂਦੇ ਆ ਜਿਹੜੇ ਮਿਲੀ ਜਾਂਦੇ, ਉਹ ਕਹਿੰਦੇ ਪਤਾ ਨਹੀਂ ਹਜੇ ਪੈਸਾ ਆਇਆ ਕਿ ਨਹੀਂ। ਕਹਿੰਦੇ ਉਦੋਂ ਤਾਂ ਕਹਿੰਦੇ ਵੀ ਕਮੇਟੀ ਦੇ ਸਿਰ ਤੋਂ ਸ਼ੁਰੂ ਕਰ ਲੈਨੇ ਆ। ਇੱਕ ਆਹ ਮਸ਼ੀਨ ਆ ਖੜੀ, ਇੱਕ ਉੱਧਰ ਪਿੱਛੇ ਖੜੀ ਆ। ਸੀਜ਼ਨ ਆ ਗਿਆ ਦੁਕਾਨਦਾਰਾਂ ਦਾ, ਮੂਹਰੇ ਸਿਆਲ ਨੂੰ ਵਿਆਹਾਂ ਦਾ, ਤਾਂ ਗਾਹਕ ਨੇ ਇਹਨੂੰ ਕਿੱਥੇ ਆਉਣਾ ਆ, ਬਾਜ਼ਾਰ 'ਚ ਹੀ ਆਉਂਦੇ ਆ ਜਾਂ ਫਿਰ ਹੋਰ ਸ਼ਹਿਰਾਂ 'ਚ ਨੂੰ ਜਾਊਗੇ। ਕਿਉਂ ਇੱਥੇ ਤਾਂ ਇਹਨਾਂ ਦਾ ਤਾਂ ਵਿਚਾਰਿਆਂ ਦਾ ਸਾਰਾ ਹੀ ਐਤਕੀ ਆ, ਦੱਸਦੇ ਆ ਸਾਰੇ ਦੁਕਾਨਦਾਰ ਵੀ ਐਤਕੀ ਤਾਂ ਗਿਆ, ਕਹਿੰਦੇ ਸਾਲ ਹੀ ਚੱਲ ਗਿਆ। ਆਹ ਦੇਖੋ ਮਾਤਾ ਨੇ ਦਵਾਈ ਲੈਣ ਆਉਣਾ ਸੀਗਾ, ਇਹਨੂੰ ਮੈਨੂੰ ਲੱਗਦਾ ਡਾਕਟਰ ਦੇ, ਇੱਥੋਂ ਹੀ ਵਾਪਸ ਚੱਲ ਗਏ ਆ, ਦੋ ਜਣਿਆਂ ਨੇ ਫੜੇ, ਉਹ ਤੋਂ ਚੜ੍ਹੇ ਨਹੀਂ ਹੋਇਆ ਉੱਪਰ ਨੂੰ ਵਿਚਾਰੀ ਤੋਂ। ਔਖਾ ਹਨਾ ਬਹੁਤ, ਕੰਮ ਬਹੁਤ ਸਲੋ ਚੱਲ ਰਿਹਾ। ਮੈਨੂੰ ਪਿੱਛੇ ਦੱਸਦੇ ਹੀ ਕਹਿੰਦੇ ਕਹਿੰਦੇ ਤਾਂ ਸੀਗੇ ਦਿਨ ਰਾਤ ਚੱਲੂਗਾ।
ਨਾ ਨਾ, ਦਿਨਾਂ ਦਾ ਤਾਂ ਚੱਲੇ
ਬਹੁਤ ਸਲੋ ਆ। ਇੱਕ ਟਰਾਲੀ ਲਾਈ ਉਹ ਆ।
ਆਹੋ, ਮੈਨੂੰ ਉੱਥੇ ਦੱਸਿਆ ਆ, ਦੋ ਜਣਿਆਂ ਨੇ ਇਹੀ ਗੱਲ ਕਹਿਤੀ।
ਇੱਕ ਟਰਾਲੀ ਲਾਈ ਆ, ਅੱਧੇ ਘੰਟੇ ਬਾਅਦ ਟਰਾਲੀ ਮੁੜਦੀ ਆ ਤੇ ਦੋ ਦਿਨ ਚ ਨਹੀਂ ਚੱਕ ਹੋਣਾ ਇਹਨਾਂ ਨੇ।
ਭਾਈ ਇੰਨੀਆਂ ਟਰਾਲੀਆਂ ਆ ਪਿੰਡਾਂ ਚੋਂ, ਜਿੰਨੀ ਮਰਜ਼ੀ ਬਹੁਤ ਆ ਕੋਲੇ ਆ, ਰੈਂਟਾਂ ਤੇ ਲੈ ਕੇ ਜਿੰਨੀਆਂ ਮਰਜ਼ੀ ਲਾ ਦੇਣ।
ਇਸ ਹਿਸਾਬ ਨਾਲ ਸਾਲ ਲਾ ਦੋਗੇ ਜਿਸ ਹਿਸਾਬ ਨਾਲ ਗਵਰਨਮੈਂਟ ਦਿੰਦਾ।
ਮਸ਼ੀਨਾਂ ਤਾਂ ਖੜੀਆਂ ਆ ਦੋਏ ਇਹਨਾਂ ਦੀਆਂ।
ਦੋ ਹੀ ਮਸ਼ੀਨਾਂ ਖੜੀਆਂ, ਟਰਾਲੀ ਹੈ ਨਹੀਂ, ਸਾਲ ਲਾ ਲਾ।
ਹਾਂ, ਟਰਾਲੀ ਹੈ ਨਹੀਂ ਯਾਰ, ਪੱਟ ਕੇ ਰੱਖਿਆ ਆ। ਆ ਬੇਬੇ ਵਿਚਾਰੀ ਏਦਾਂ ਹੀ ਮੁੜ ਗਈ ਆ, ਪਤਾ ਨਹੀਂ ਦਵਾਈ ਲੈਣ ਜਾਣਾ ਸੀ। ਉਹ ਬ੍ਰਦਰ ਉਹਨਾਂ ਦੇ ਨਾਲ ਦਾ ਚੱਲ ਗਿਆ ਅੱਗੇ ਨੂੰ, ਮਾਤਾ ਉੱਦਾਂ ਹੀ ਮੁੜ ਗਈ ਆ। ਆ ਪੰਡੋਰਾ ਮਹੱਲੇ ਤੱਕ ਆ ਬਸ, ਇੱਥੋਂ ਅੱਗੇ ਫਿਰ ਔਖਾ ਆ। ਆਹ ਕੰਮ ਆ ਹੋਏ ਆ। ਮਾਤਾ ਵਿਚਾਰੀ ਤੋਂ ਜਾਏ ਨਹੀਂ ਹੋਇਆ, ਮਾਤਾ ਨੇ ਅੱਗੇ ਦਵਾਈ ਲੈਣ ਜਾਣਾ ਸੀ ਕਰਿਆ। ਬੋਰਡ ਤਾਂ ਲਿਖ ਕੇ ਲਾਏ ਆ ਅੱਗੇ, ਕਹਿੰਦੇ ਕੰਮ ਚੱਲ ਰਿਹਾ ਆ, ਪਰ ਆਲੇ ਦੁਆਲੇ ਸਾਰੇ ਹੀ ਕਹਿੰਦੇ ਆ, ਕਹਿੰਦੇ ਕੰਮ ਚੱਲਦਾ ਹੀ ਕੋਈ ਨਹੀਂਗਾ। ਚਲੋ ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ। ਆਹ ਹਾਲ ਹੁੰਦਾ ਜੀ ਇੱਥੇ ਏਦਾਂ ਹੀ ਆ। ਜਿਹੜੀ ਗੱਬੇ ਬਾਜ਼ਾਰ ਦੇ ਵਿੱਚੋਂ ਸੜਕ ਆਉਂਦੀ ਆ ਨਾ, ਸਕੂਟਰ ਮੋਟਰਸਾਈਕਲਾਂ ਦੀਆਂ ਵੀ ਏਦਾਂ ਲਾਈਨਾਂ ਲੱਗ ਜਾਂਦੀਆਂ। ਹੁਣ ਮੈਨੂੰ ਪੰਜ ਮਿੰਟ ਹੋ ਗਏ ਇੱਥੇ ਖੜੇ ਨੂੰ, ਹੁਣ ਤੁਰਿਆ। ਜਦ ਕੋਈ ਹਨਾ ਆਟੋ ਊਟੋ ਵਾਲਾ ਲੈ ਆਉਂਦਾ, ਇੱਧਰ ਫਸ ਜਾਂਦਾ ਆ, ਫੇਰ ਔਖਾ ਹੋ ਜਾਂਦਾ ਆ। ਜਾਮ ਲੱਗਿਆ ਪਿਆ ਸਾਰਾ ਹੀ।
ਲਾਓ ਕਹਿਣਾ ਸਾਰੇ ਇਧਰੋਂ ਹੀ ਵੱਢਦੇ ਹੀ ਹੁਣ ਜ਼ਿਆਦਾ।
ਹੈਂ, ਸਾਰੇ ਇੱਧਰੋਂ ਹੀ ਜਾਂਦੇ ਆ ਹੁਣ, ਹੈ ਹੀ ਨਹੀਂ ਕੋਈ ਸੜਕ ਹੀ ਨਹੀਂ ਨਵੇਂ ਸ਼ਹਿਰ 'ਚ, ਕੋਈ ਸੜਕ ਹੀ ਨਹੀਂ, ਇੱਧਰੋਂ ਹੀ ਜਾਣਾ,
ਗੱਡੀ ਵਾਲੇ ਨਾ ਬੜੇ ਫੇਰ ਤੇ ਠੀਕ। ਉਹ ਗੱਡੀ ਆ ਜਾਂਦੀ ਨਾ ਕੋਈ ਫਾਇਦਾ ਨਹੀਂ।
ਤੁਰ ਕੇ ਵੀ ਨਹੀਂ ਜਾ ਹੁੰਦਾ। ਆ ਕੁੜੀਆਂ ਨੂੰ ਇੱਥੇ ਪੰਜ ਮਿੰਟ ਹੋ ਗਏ ਆ ਵਿਚਾਰੀਆਂ ਏਦਾਂ ਹੀ ਆ। ਜਿੰਨਾ ਕੁ ਸਕੂਟਰੀ ਮੋਟਰਸਾਈਕਲ ਤੁਰਦਾ ਓਨਾ ਕੁ ਇਹ ਆ, ਪੈਦਲ ਵਾਲਾ ਨਹੀਂ ਤੁਰ ਕੇ ਜਾ ਸਕਦਾ। ਧੁਰ ਤੱਕ ਰਸ਼ ਲੱਗਾ ਆ, ਗਰਮੋ ਗਰਮੀ ਕੰਮ ਹੋਇਆ ਪਿਆ ਇੱਕ ਦੂਜੇ ਦੇ ਨਾਲ। ਕੋਈ ਦੁਕਾਨਾਂ 'ਚ ਵੀ ਨਹੀਂ, ਇੱਥੇ ਵੀ ਨਹੀਂ ਵੜਦਾ। ਇਹਨਾਂ ਵੀ ਦੁਕਾਨਦਾਰਾਂ ਦਾ ਔਖਾ ਹੀ ਹੋਇਆ ਪਿਆ ਆ, ਕਰਕੇ ਰੱਛੇ ਹੀ ਇੰਨਾ ਕੁ ਪੈ ਜਾਂਦਾ ਕਹਿੰਦੇ ਰੋਜ਼ ਹੀ ਬਾਜ਼ਾਰ ਦੇ ਵਿੱਚ। ਹੁਣ ਕਿੱਧਰ ਚੱਲੀ ਆ ਮਸ਼ੀਨ?
ਇਹ ਗੜ੍ਹ ਸ਼ੰਕਰ ਭਾਜੀ।
ਅੱਛਾ, ਕੱਲ ਉੱਥੇ ਥਾਂ ਦੇਖਣ ਗਏ ਸੀ।
ਨਹੀਂ, ਕੱਲ ਦੂਜੇ ਕੋ ਉਹ ਲਾਈ ਸੀ ਦੂਜੇ ਰਾਮਪੁਰ ਵੈਲੋ ਦੂਜੀ ਮਸ਼ੀਨ।
ਓਕੇ ਓਕੇ,
ਇਹ ਲਾਣੀ ਆਪਣੇ ਜਿੱਥੇ ਮੋਲ ਨਹੀਂ ਹੈਗਾ, ਕਚਹਿਰੀਆਂ ਦੁਕਾਨ ਉੱਥੇ ਲਾਣੀ।
ਗੜ੍ਹ ਸ਼ੰਕਰ
ਉੱਥੇ ਅੱਠ ਇੰਚੀ ਬੋਰ ਕਰਨਾ ਬੜਾ ਬੜਾ ਉਹ ਜਾ ਕੇ
ਇੱਕ ਫਾਈਨਲੀ ਲੈ ਚੱਲੇ ਆ ਜੀ ਸਮਾਨ, ਲੈ ਕੇ ਚੱਲੇ ਆ ਮਿਹਨਤਾਂ ਕਰਾ ਕੇ।
ਹੋਰ ਜੀ ਬਸ
ਮੈਂ ਕਿਹਾ ਭਰਾਵੋ ਲੈ ਜਾਓ, ਇੱਥੋਂ ਕਿਸੇ ਨੇ ਚੋਰੀ ਕਰ ਲੈਣਾ ਆ, ਫੇਰ ਨਾ ਸਾਨੂੰ ਕਿਹੋ।
ਉੱਦਾਂ ਤਾਂ ਕੈਮਰੇ ਚੱਲਦੇ ਆ ਉੱਪਰ, ਪਰ ਫੇਰ ਵੀ ਪਤਾ ਨਹੀਂ
ਪਤਾ ਨਹੀਂ ਹੁੰਦਾ ਮਾੜੇ
ਪਤਾ ਨਹੀਂ ਹੁੰਦਾ ਸਾਡੇ
ਹੁੰਦਾ ਨਾ।
ਮਾੜੇ ਟਾਈਮ
ਮੱਲਿਓ ਪੈਪ ਕੱਢ ਕੇ ਲੈ ਗਏ ਉੱਥੋਂ, ਤੂੰ ਦੱਸਿਆ ਏਸੀ ਵਾਲੇ ਦੋ ਵਾਰੀ,
ਉਹ ਨਹੀਂ, ਸੱਚੀ ਪਤਾ ਨਹੀਂ ਹੁੰਦਾ, ਇੱਥੇ ਬਹੁਤ ਤਰ੍ਹਾਂ ਦੀ ਦੁਨੀਆ ਫਿਰਦੀ ਆ।
ਦੋ ਵਾਰੀ ਏਸੀ ਵਾਲੇ।
ਆ ਤੁਹਾਡੀ ਇੱਕ ਆ ਸਾਕਟ ਜੇ ਵੀ ਲੈ ਜਾਂਦੇ ਚੱਕ ਕੇ ਤਾਂ ਤੁਹਾਨੂੰ ਕਿੰਨਾ ਘਾਟਾ ਪੈਣਾ ਸੀਗਾ। ਹੈ ਆ ਪਈਆਂ ਨਹੀਂ ਆ ਜਿਹੜੀਆਂ ਅੱਗੇ ਲਾਈਆਂ ਲੋਹੇ ਦੀਆਂ?
ਹਾਂਜੀ ਹਾਂਜੀ। ਇਹ ਅੱਠ ਨੌ ਸੌ ਪੈਂਦੀ ਇੱਕ
ਨਵੀਂ ਲੈਣੀ ਹੋਵੇ ਤਾਂ
ਹੈਂ,
ਆ, ਨੌ ਸੌ ਦੀ ਪੁਰਾਣੀ ਪੈਂਦੀ ਆ, ਨਵੀਂ ਨਹੀਂ।
ਪੁਰਾਣੀ ਹੈ।
ਹਾਂ, ਨੌ ਸੌ ਦੀ ਇੱਕ ਵਾ ਇਹ।
ਆ ਪਾਣੀ ਆ ਨਾ ਡਰਮ ਚੋਂ ਡੋਲਣ ਤੋਂ ਪਹਿਲਾਂ ਇੱਥੇ ਮਾੜਾ ਜਿਹਾ ਲਾ ਦਿਓ ਇਹਨੂੰ, ਥੰਮੜੇ ਜਿਹਾ ਇਹਨੂੰ ਦੋ ਕੁ ਪੀਪੀਆਂ ਸੱਟ ਦਿਓ ਇਹਦੇ ਤੇ।
ਲਾ ਲਾ, ਇਹਨੂੰ ਮਾਰ ਦੇਵਾਂਗੇ। ਹਾਂ, ਲਾ ਦੇਵਾਂਗੇ। ਜੇ ਹਫਤੇ ਬਾਅਦ ਚੱਕੀ ਹੈ।
ਟਾਇਰ ਬਹਿ ਗਏ ਐਨ ਇਹ ਹਜੇ ਜਦੋਂ ਮਸ਼ੀਨ ਦਾ ਪਿੱਛੇ ਆਉਣਾ ਭਾਰ।
ਇੱਧਰਲੇ ਪਾਸੇ ਵਜਨ
ਉਹਦਾ ਨਹੀਂ ਇੰਨਾ ਪੈਣਾ ਜੀ
ਉਹਦਾ ਨਹੀਂ ਵਜਨ, ਉਹਦਾ ਤਾਂ ਨਹੀਂ ਪੈਣਾ, ਉਹ ਤਾਂ ਖਿੱਚਣੀ ਉਹਨੇ।
ਅੱਛਾ, ਟਾਇਰ ਮੈਂ ਕਿਹਾ
ਆਹ ਤਾਂ ਭਰਾ ਲਵਾਂਗੇ ਉੱਥੇ ਜਾਂਦੇ ਫਿਰ ਹੁਣ।
ਆ ਤਾਂ ਜ਼ਿਆਦੇ ਆ ਯਾਰ ਬੱਬੂ।
ਥੱਲੇ ਹੀ ਲੱਗਾ ਆ ਦੇ।
ਇੱਧਰਲੇ ਪਾਸੇ ਵਜਨ ਸੱਟ ਦੇਣਾ, ਪਰਲੇ ਪਾਸੇ ਆਪਾਂ। ਰਹਿ ਕੀ ਗਿਆ? ਰਿੰਗਾ ਹੀ ਆ ਛੋਟਾ ਜਿਹਾ ਬਸ।
ਉਹ ਆ ਤੁਹਾਡਾ ਇੱਕ
ਰਿੰਗੇ ਦਾ ਹੀ ਵਜਨ ਆ, ਫੱਟੇ ਦਾ ਵਜਨ ਆ, ਫੱਟਾ ਵੀ ਪਰਲੇ ਪਾਸੇ ਲਾ ਦੇਣਾ।
ਉਹ ਜਿਹਦੇ ਚ ਬੋਰੀਆਂ ਰੱਖਦੇ ਆ, ਉਹ ਵੀ ਆਉਂਦੇ ਪਿਆ।
ਉਹ ਭਾਜੀ ਪਰਲੇ ਪਾਸੇ ਲਾ ਦੇਣਾ ਆਪਾਂ, ਉਧਰ ਪਰਲੇ ਪਾਸੇ ਲਾ ਦੇਣਾ, ਇੱਧਰ ਹਵਾ ਘੱਟ ਆ।
ਅੱਛਾ,
ਹਵਾ ਭਰਾ ਲੈ ਯਾਰ।
ਹੁਣ ਕਿੱਥੋਂ ਭਰਾ ਕੇ ਲਿਆਵਾਂ?
ਆ ਉੱਥੋਂ ਪੰਪ ਤੋਂ ਭਰਾ ਲਿਓ ਜਾਂਦੇ ਜਾਂਦੇ।
ਦੋ ਗੇੜੇ ਲਾ ਲਓ, ਮੈਂ ਤਾਂ ਕਹਿੰਦਾ ਮਸ਼ੀਨ ਬਾਅਦ ਚੋਂ ਹੀ ਲੈ ਜਾਂਦੇ ਆ।
ਏਦਾਂ ਖੜੇ ਤੇ ਨਹੀਂ ਪਤਾ ਲੱਗਣਾ। ਹੁਣ ਦੇਖ ਟਾਇਰ ਬਹਿੰਦਾ ਨਾ, ਮਸ਼ੀਨ ਪਾਈ ਤੇ ਜਮਾਂ ਹੀ ਪਾਟ ਜਾਣਾ ਸੀਗਾ। ਹਜੇ ਵੀ ਹੌਲੀ ਲੈ ਕੇ ਜਾਵੇ। ਆਹ ਦੇ ਤਾਂ ਦੇਖ ਲਾਈਨ ਬਣਾਉਂਦਾ ਤਾਂ ਜਾਂਦਾ ਆ ਟਾਇਰਾਂ ਦੇ।
ਗੋਲੀ ਅੰਗਰ ਆ ਭੈਣ। ਹੋਰ
ਲੈ ਹੋ ਗਿਆ ਪਾਣੀ ਸਾਫ਼, ਪੀ ਲਾ ਹੁਣ
ਪੀ ਲੈਣੇ ਪੀ ਲੈਣੇ।
ਜਿੰਨਾ ਮਰਜੀ।
ਲੈ ਉਹ ਨਾ ਹੋ ਚਾਹੇ
ਆਹੋ ਨਹਾਏ ਲਿਓ। ਹੈਂ?
ਆਹ ਲਾਉਣ ਦਾ ਕਰੀ ਆ
ਸਹੀ ਹੈ, ਠੰਡਾ ਪੂਰਾ, ਪ੍ਰੈਸ਼ਰ ਪੂਰਾ। ਆਹੀ ਰਹਿ ਗਈ ਪੈਪ ਜਿਹਾ ਤਾਂ ਤੇਰਾ ਡਰਮ ਤਾਂ ਧੋ ਹੋ ਜਾਊਗਾ।
ਨਹੀਂ ਫੇਰ ਉਹਨਾਂ ਦਾ ਕਿੱਥੇ ਬਾਬੂ ਯਾਰ ਇਹ ਭਾਰੀ ਆ ਕਿੱਦਾਂ ਨੂੰ।
ਇੱਕ ਗਲਾਸ ਭਰਿਓ। ਮੈਂ ਤਾਂ ਹੀ ਹੁਣ ਚਲਾਈ, ਮੈਂ ਕਿਹਾ ਹੋ ਜਵੇ ਮਾੜਾ ਜਿਹਾ ਸਾਫ਼
ਥੋੜਾ ਜਿਹਾ ਹੈਗਾ।
ਹੋ ਜਾਣਾ ਹੁਣ।
ਹੁਣ ਹੋਇਆ ਨਾ, ਪਹਿਲਾਂ ਸਾਫ਼ ਸੀ।
ਹੂੰ, ਉਹ ਜਿੱਦਾਂ ਟੋਆ ਜਿਹਾ ਬਣਾ ਲੈਣਾ ਹੁਣ ਆਲੇ ਦੁਆਲੇ।
ਪਾਣੀ ਦੇਖੋ ਕਿੰਨਾ ਭਾਜੀ,
ਪਾਣੀ ਤਾਂ ਸਹੀ ਆ।
ਪ੍ਰੈਸ਼ਰ
ਹੂੰ, ਉਹ ਜਿੱਦਾਂ ਉਦੋਂ ਭਾਜੀ ਕਹਿੰਦੇ ਸੀ, ਉਹ ਕੀ ਰਹਿ ਗਿਆ ਸੀ ਅੱਗੇ ਉਹਦੇ?
ਚੈੱਕ ਆ ਉੱਪਰ ਦਾ।
ਆਹ ਰਹਿ ਗਿਆ ਸੀ। ਅੱਛਾ,
ਨਹੀਂ, ਉਹ ਏਦਾਂ ਨਾ ਅੰਦਰ ਆ ਨਾ, ਮੋਟਰ ਦੇ ਥੱਲੇ ਲੱਗਾ ਹੁੰਦਾ ਤੇ ਉਹ ਚੈੱਕ ਵਾਲ ਉਹ ਰਹਿ ਜਾਂਦਾ ਨਾ, ਉਹ ਦੱਬ ਦਿੰਦੀ ਮੋਟਰ ਨੂੰ। ਇਹਨੇ ਖੁੱਲਾ ਹੁਣ ਚੱਲਣਾ ਇਹ।
ਵਧੀਆ ਹੈ। ਹਾਂ ਹਾਂ, ਕੋਈ ਗੱਲ ਨਹੀਂ, ਕੋਈ ਨਹੀਂ ਹੈਗਾ ਮੇਰੇ ਕੋਲ।
ਠੀਕ ਆ ਫੇਰ ਬ੍ਰਦਰ, ਓਕੇ।
ਹਾਂਜੀ ਹਾਂਜੀ ਭਾਜੀ। ਓਕੇ ਜੀ, ਓਕੇ।
ਹਾਂ, ਜਾਂਦੇ ਵੀਡੀਓ ਬਣਾਓ ਇਹਦੀ।
ਹਾਂ ਹਾਂ, ਵੀਡੀਓ ਬਣਾ ਲੈਂਦਾ ਭਾਜੀ।
ਤੇ YouTube ਤੇ ਹੀ ਪਾਣੀ ਤੇਰੀ ਵੀਡੀਓ।